ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਪੰਜਾਬ ਦੇ Amritsar ਦੇ ਵਿੱਚ ਗੁਮਟਾਲਾ ਪੁਲਿਸ ਚੌਂਕੀ ਦੇ ਬਾਹਰ ਜ਼ੋਰਦਾਰ ਧਮਾਕੇ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ। ਪੁਲਿਸ ਨੇ ਦੱਸਿਆ ਕਿ ਰਾਤ ਕਰੀਬ 8 ਵਜੇ ਵਾਪਰੀ ਇਸ ਘਟਨਾ ਦੇ ਵਿੱਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਕੋਈ ਸੂਚਨਾ ਨਹੀਂ ਹੈ। ਪੁਲਿਸ ਨੇ ਕਿਸੇ ਵੀ ਧਮਾਕੇ ਤੋਂ ਇਨਕਾਰ ਕਰਦਿਆਂ ਕਿਹਾ ਕਿ ਆਵਾਜ਼ ਕਾਰ ਦੇ ਰੇਡੀਏਟਰ ਦੇ ਫਟਣ ਦੀ ਸੀ। ਉਹਨਾਂ ਨੇ ਦੱਸਿਆ ਕਿ ਇਹ 2008 ਮਾਡਲ ਦੀ ਕਾਰ ਇੱਕ ਸਹਾਇਕ ਸਬ ਇੰਸਪੈਕਟਰ ਦੀ ਹੈ। ਸਹਾਇਕ ਪੁਲਿਸ ਕਮਿਸ਼ਨਰ ਸ਼ਿਵਦਰਸ਼ਨ ਸਿੰਘ ਨੇ ਦੱਸਿਆ ਕਿ ਰੇਡੀਏਟਰ ਦੇ ਫਟਣ ਕਰਕੇ ਗੱਡੀ ਵਿੱਚੋਂ ਕੁਲੈਟ ਲੀਕ ਹੋ ਗਿਆ ਸੀ ਤੇ ਗੱਡੀ ਦਾ ਸ਼ੀਸ਼ਾ ਟੁੱਟ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇਹ ਕਾਰ ਦੇ ਰੇਡੀਏਟਰ ਦੇ ਵਿੱਚ ਹੋਇਆ ਧਮਾਕਾ ਸੀ, ਪਰ ਘਟਨਾ ਦੇ ਤੁਰੰਤ ਬਾਅਦ ਸੋਸ਼ਲ ਮੀਡੀਆ ਉੱਤੇ ਇਹ ਪੋਸਟ ਵਾਇਰਲ ਹੋ ਗਈ, ਜੋ ਕਿ ਕਥਿਤ ਤੌਰ ਤੇ ਅਮਰੀਕਾ ਸਥਿਤ ਅੱਤਵਾਦੀ ਹੈਪੀ ਪਾਸੀਆ ਰਾਹੀਂ ਪੋਸਟ ਕੀਤੀ ਗਈ ਹੈ। ਪੋਸਟ ਦੇ ਵਿੱਚ ਪਾਸੀਆ ਨੇ ਫਰਜ਼ੀ ਮੁਕਾਬਲੇ ਦੇ ਵਿੱਚ ਆਪਣੇ ਦੋ ਸਾਥੀਆਂ ਦੀ ਹੱਤਿਆ ਦਾ ਬਦਲਾ ਲੈਣ ਲਈ ਗ੍ਰੇਨੇਡ ਹਮਲੇ ਦੀ ਜ਼ਿੰਮੇਵਾਰੀ ਲਈ ਹੈ।
8 ਵਜੇ ਦੇ ਕਰੀਬ ਏਐਸਏ ਹਰਜਿੰਦਰ ਸਿੰਘ, ਚੌਂਕੀ ਇੰਚਾਰਜ ਗੁਮਟਾਲਾ, ਜਿਹੜੇ ਅੰਦਰ ਪਬਲਿਕ ਡੀਲਿੰਗ ਕਰ ਰਹੇ ਸੀ, ਕੋਈ ਪਾਰਟੀ ਦਾ ਝਗੜਾ ਹੋਇਆ ਸੀ, ਗੱਲਬਾਤ ਸੁਣ ਰਹੇ ਸੀ ਕਿ ਬਾਹਰ ਜਿਹੜਾ ਖੜਕਾ ਹੋਇਆ ਜੀ। ਜਦੋਂ ਬਾਹਰ ਨਿਕਲ ਕੇ ਉਹਨਾਂ ਦੇਖਿਆ ਕਿ ਸਾਡੇ ਏਐਸਏ ਤਜਿੰਦਰ ਸਿੰਘ ਦੀ ਇੱਕ ਗੱਡੀ ਸੀ, ਜੈਨ ਸਟੀਲੋ 2008 ਮਾਡਲ ਪੁਰਾਣੀ ਗੱਡੀ ਸੀ, ਉਹਦਾ ਜਿਹੜਾ ਕੂਲਟ ਵਗ ਰਿਹਾ ਸੀ। ਜਦੋਂ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤਾਂ ਰੇਡੀਏਟਰ ਬਲਾਸਟ ਹੋਇਆ ਸੀ। ਪੋਸਟ ਨੂੰ ਅਸੀਂ ਨਹੀਂ ਕਰ ਸਕਦੇ ਕਲੀਅਰ, ਕਿ ਪੋਸਟਾਂ ਤੇ ਪਾਈ ਜਾਂਦੇ, ਰੋਜ਼ ਗੈਂਗਸਟਰ ਪਾਈ ਜਾਂਦੇ ਆ।
ਲਈ ਗਈ ਹੈ ਕੇਸ ਲਈ,
ਪੋਸਟ ਨੂੰ ਅਸੀਂ ਜਸਟੀਫਾਈ ਨਹੀਂ ਕਰ ਸਕਦੇ, ਪਰ ਹੁਣ ਪੋਸਟ ਬਾਰੇ ਵੀ ਵੈਰੀਫਾਈ ਕਰਾਂਗੇ।
ਪਰ ਉਸ ਪੋਸਟ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਵੱਲੋਂ ਪਾਈ ਗਈ।
ਪਰ ਜੋ ਹੁਣ ਤੱਕ ਸਾਨੂੰ ਜਿਹੜਾ ਸਾਹਮਣੇ ਆਇਆ ਵਾ, ਅਸੀਂ ਮਕੈਨਿਕ ਬੁਲਾ ਕੇ ਗੱਡੀ ਚੈੱਕ ਕਰਾਈ ਆ, ਉਹ ਗੱਡੀ ਦਾ ਜਿਹੜਾ ਰੇਡੀਏਟਰ ਬਲਾਸਟ ਹੋਇਆ ਵਾ, ਉਹਦਾ ਕੂਲਟ ਵੀ ਤੁਸੀਂ ਦੇਖ ਸਕਦੇ ਇੱਥੇ ਵਗਿਆ। ਅੱਜ ਸ਼ਾਮ ਨੂੰ ਵਕਤ ਕਰੀਬ 8 ਵਜੇ ਏਐਸਏ ਹਰਜਿੰਦਰ ਸਿੰਘ ਇੰਚਾਰਜ ਚੌਂਕੀ ਗੁਮਟਾਲਾ ਚੌਂਕੀ ਦੇ ਅੰਦਰ ਬੈਠ ਕੇ ਪਬਲਿਕ ਡੀਲਿੰਗ ਕਰ ਰਹੇ ਸੀ ਕਿ ਅਚਾਨਕ ਬਾਹਰ ਖੜਕੇ ਦੀ ਆਵਾਜ਼ ਸੁਣੀ। ਜੋ ਬਾਹਰ ਜਾ ਕੇ ਦੇਖਿਆ ਕਿ ਏਐਸਏ ਤਜਿੰਦਰ ਸਿੰਘ, ਜੋ ਗੁਮਟਾਲਾ ਚੌਂਕੀ ਤੈਨਾਤ ਸੀ, ਉਹਦੀ ਜੈਨ ਸਟੀਲੋ ਗੱਡੀ ਸੀ ਜਿਹੜੀ 2008 ਮਾਡਲ ਸੀ, ਉਹਦੇ ਥੱਲੇ ਬਲਾਸਟ ਹੋਇਆ। ਉਹਦਾ ਚੈੱਕ ਕਰਨ ਤੇ ਪਾਇਆ ਗਿਆ ਕਿ ਰੇਡੀਏਟਰ ਫਟਿਆ। ਰੇਡੀਏਟਰ ਫਟਣ ਨਾਲ ਜਿਹੜਾ ਉਹ ਮੋਹਰਲਾ ਸ਼ੀਸ਼ਾ ਕਰੈਕ ਹੋ ਗਿਆ ਤੇ ਅੰਦਰੋਂ ਕੂਲਟ ਵਗੈਰਾ ਸਾਰਾ ਵਗ ਗਿਆ ਜੀ। ਤੇ ਇਸ ਤੋਂ ਇਲਾਵਾ ਹੋਰ ਕੋਈ ਲਾਗੇ ਕੋਈ ਨੁਕਸਾਨ ਨਹੀਂ ਹੈ। ਇਸ ਸੰਬੰਧੀ ਕੁਝ ਅਫਵਾਹਾਂ ਫੈਲ ਰਹੀਆਂ ਸੀ ਕਿ ਕੋਈ ਧਮਾਕਾ ਹੋਇਆ ਵਾ, ਜਦ ਕਿ ਅਜਿਹੀ ਕੋਈ ਗੱਲ ਨਹੀਂ ਆ, ਕੋਈ ਧਮਾਕਾ ਵਗੈਰਾ ਨਹੀਂ ਹੋਇਆ। ਇਹ ਸਿਰਫ ਅਫਵਾਹਾਂ ਫੈਲਾਈ ਜਾ ਰਹੀਆਂ ਨੇ। ਇਸ ਤਜਿੰਦਰ ਸਿੰਘ ਦੀ ਜੈਨ ਸਟੀਲੋ ਗੱਡੀ ਸੀ 2008 ਮਾਡਲ, ਉਹਦੇ ਰੇਡੀਏਟਰ ਫਟਣ ਨਾਲ ਜਿਹੜਾ ਧਮਾਕਾ ਹੋਇਆ ਸੀ। ਕੋਈ ਜਾਨੀ ਮਾਲੀ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ। ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕਿਸੇ ਕਿਸਮ ਦੀ ਡਰਨ ਦੀ ਲੋੜ ਨਹੀਂ। ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਸਿਰਫ ਗੱਡੀ ਦਾ ਰੇਡੀਏਟਰ ਫਟਣ।
Amritsar ਦੀ ਗੁਮਟਾਲਾ ਪੁਲਿਸ ਚੌਂਕੀ ਦੇ ਉੱਤੇ ਇੱਕ ਅਟੈਕ ਹੋਣ ਦੀ ਜਿਹੜੀ ਖਬਰ ਜਿਹੜੀ ਵਾ ਸਾਹਮਣੇ ਆਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇਹ Amritsar ਦੀ ਜਿਹੜੀ ਵਾ ਗੁਮਟਾਲਾ ਪੁਲਿਸ ਚੌਂਕੀ ਹੈ ਕਿਹਾ ਜਾ ਰਿਹਾ ਹੈ, ਜਿੱਥੇ ਕਿ ਕੁਝ ਘੰਟਿਆਂ ਪਹਿਲਾਂ ਕਿਸੇ ਜਿਹੜਾ ਵਿਅਕਤੀਆਂ ਦੇ ਵੱਲੋਂ ਜਿਹੜਾ ਵਾ ਇਸ ਪੁਲ ਦੇ ਉੱਪਰੋਂ ਜਿਹੜਾ ਕੋਈ ਚੀਜ਼ ਜਿਹੜੀ ਇਤਰਾਜ਼ਯੋਗ ਵਸਤੂ ਜਿਹੜੀ ਵਾ ਇਸ ਚੌਂਕੀ ਦੇ ਉੱਤੇ ਸੁੱਟੀ ਗਈ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਤੇ ਕੁਝ ਵੀ ਮੰਨਣ ਨੂੰ ਤਿਆਰ ਨਹੀਂ ਹੈ ਕਿ ਕਿਸੇ ਤਰ੍ਹਾਂ ਦਾ ਬਲਾਸਟ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਇਹੀ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਤਰ੍ਹਾਂ ਦਾ ਜਿਹੜਾ ਵਾ ਉਹ ਬਲਾਸਟ ਦੀ ਜਿਹੜੀ ਆਵਾਜ਼ ਹੋਈ ਹੈ। ਤਾਂ ਉੱਥੇ ਹੀ ਜਿਹੜੀ ਆ ਪੁਲਿਸ ਚੌਂਕੀ ਦੇ ਅੰਦਰ ਜਿਹੜੀ ਇੱਕ ਜਿਹੜੀ ਵਾ ਗੱਡੀ ਖੜੀ ਸੀ, ਕਿਹਾ ਜਾ ਰਿਹਾ ਕਿ ਉਸ ਦਾ ਰੇਡੀਏਟਰ ਦੇ ਜਿਹੜਾ ਵਾ ਫਟਿਆ ਵਾ, ਜਿਸ ਦਾ ਜਿਹੜਾ ਵਾ ਇੱਥੇ ਜਿਹੜਾ ਕੈਮੀਕਲ ਵੀ ਪਿਆ ਹੈਗਾ। ਪਰ ਫਿਲਹਾਲ ਜੇ ਦੱਸ ਦਈਏ ਕਿ ਪਿਛਲੇ ਜਿਹੜਾ ਵਾ ਉਹ ਕੁਝ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੀਆਂ ਬਹੁਤ ਸਾਰੀਆਂ ਪੁਲਿਸ ਚੌਂਕੀਆਂ ਅਤੇ ਪੁਲਿਸ ਥਾਣਿਆਂ ਦੇ ਵਿੱਚ ਜਿਹੜੀ ਵਾ ਉਹ ਗ੍ਰਨੇਡ ਅਟੈਕ ਦਾ ਜਿਹੜੀ ਵਾ ਉਹ ਗੱਲ ਸਾਹਮਣੇ ਆਈ ਸੀ, ਜਿਸ ਦੀ ਜ਼ਿੰਮੇਵਾਰੀ ਗੈਂਗਸਟਰ ਹੈਪੀ ਪਸ਼ੀਆ ਵੱਲੋਂ ਵੀ ਲਈ ਜਾ ਚੁੱਕੀ ਹੈ। ਤਾਂ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨ ਜਿਹੜਾ ਵਾ NIA ਵੱਲੋਂ ਵੀ ਗੈਂਗਸਟਰ ਹੈਪੀ ਪਸ਼ੀਆ ਦੇ ਉੱਤੇ ਜਿਹੜਾ ਵਾ 5 ਲੱਖ ਰੁਪਏ ਦਾ ਜਿਹੜਾ ਇਨਾਮ ਵੀ ਰੱਖਿਆ ਗਿਆ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਜਿਹੜਾ ਵਾ ਗੈਂਗਸਟਰ ਹੈਪੀ ਪਸ਼ੀਆ ਬਾਰੇ ਜੇਕਰ ਕੋਈ ਜਾਣਕਾਰੀ ਦੇਵੇਗਾ ਤਾਂ ਉਸ ਦੀ ਜਾਣਕਾਰੀ ਵੀ ਜਿਹੜੀ ਵਾ ਉਹ ਗੁਪਤ ਰੱਖੀ ਜਾਵੇਗੀ। ਤਾਂ ਇਸ ਗੱਲ ਦੀ ਵੀ ਸਾਹਮਣੇ ਆਈ ਸੀ ਕਿ NIA ਨੇ ਕਹਿਣਾ ਸੀ ਕਿ ਗੈਂਗਸਟਰ ਹੈਪੀ ਪਸ਼ੀਆ ਜਿਹੜਾ ਵਾ ਉਹ USA ਦੇ ਵਿੱਚ ਜਿਹੜਾ ਵਾ ਛੁਪਿਆ ਹੋਇਆ ਹੈ। ਦੱਸਦੇ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਮਾਮਲੇ ਜਿਹੜੇ ਵਾ ਉਹ ਗੈਂਗਸਟਰ ਹੈਪੀ ਪਸ਼ੀਆ ਦੇ ਉੱਤੇ ਦਰਜ ਨੇ। ਪਰ ਫਿਲਹਾਲ ਜਿਹੜੀ ਇੱਕ ਹੋਰ ਖਬਰ ਸਾਹਮਣੇ ਆਈ ਹੈ ਕਿ ਅੰਮ੍ਰਿਤਸਰ ਦੀ ਜਿਹੜੀ ਗੁਮਟਾਲਾ ਪੁਲਿਸ ਚੌਕੀ ਹੈ ਉਸ ਦੇ ਉੱਤੇ ਵੀ ਜਿਹੜੀ ਵਾ ਉਹ ਬਲਾਸਟ ਦੀ ਜਿਹੜੀ ਵਾ ਉਹ ਘਟਨਾ ਸਾਹਮਣੇ ਆਈ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਤੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ, ਪਰ ਫਿਲਹਾਲ ਪਿਛਲੇ ਜਿਹੜੀਆਂ ਵਾ ਉਹ ਕੁਝ ਘਟਨਾਵਾਂ ਜਿਹੜੀਆਂ ਹੋਈਆਂ ਸੀ ਉਸ ਦੇ ਵਿੱਚ ਵੀ ਕਿਹਾ ਗਿਆ ਸੀ ਕਿ ਗ੍ਰਨੇਡ ਅਟੈਕ ਜਿਹੜਾ ਵਾ ਉਹ ਹੋਇਆ ਸੀ, ਜਿਸ ਦੇ ਮਾਮਲੇ ਦੇ ਵਿੱਚ ਅੰਮ੍ਰਿਤਸਰ ਪੁਲਿਸ ਵੱਲੋਂ ਗੈਂਗਸਟਰ ਹੈਪੀ ਪਸ਼ੀਆ ਦੇ ਬਹੁਤ ਸਾਰੇ ਗੁਰਗੇ ਵੀ ਜਿਹੜੇ ਵਾ ਉਹ ਗ੍ਰਿਫਤਾਰ ਕੀਤੇ ਗਏ। ਦੇਖਣਾ ਅਹਿਮ ਹੋਵੇਗਾ ਕਿ ਕਿਸ ਤਰ੍ਹਾਂ ਦੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ। ਪੁਲਿਸ ਅਧਿਕਾਰੀ ਫਿਲਹਾਲ ਕੁਝ ਵੀ ਜਿਹੜਾ ਵਾ ਉਹ ਬੋਲਣ ਨੂੰ ਤਿਆਰ ਨਹੀਂ ਹੈ, ਪਰ ਫਿਲਹਾਲ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਗੁਮਟਾਲਾ ਪੁਲਿਸ ਚੌਂਕੀ ਦੇ ਉੱਤੇ ਇੱਕ ਵਾਰ ਫਿਰ ਤੋਂ ਜਿਹੜਾ ਵਾ ਬਲਾਸਟ ਦੀ ਖਬਰ ਜਿਹੜੀ ਵਾ ਉਹ ਸਾਹਮਣੇ ਆਈ ਹੈ। ਕੈਮਰਾਮੈਨ ਵਿਸ਼ਾਲ ਸ਼ਰਮਾ ਦੇ ਨਾਲ ਪੰਕਜ ਮੱਲੀ, News State Punjab Haryana Himachal, Amritsar.
ਤਾਂ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਪੰਕਜ ਮੱਲੀ ਅੰਮ੍ਰਿਤਸਰ ਤੋਂ ਜੁੜ ਗਏ ਨੇ। ਪੰਕਜ, ਕੀ ਕੁਝ ਜਾਣਕਾਰੀ ਹੈ? ਬਲਾਸਟ ਹੋਇਆ ਹੈ ਤੇ ਇਸ ਦੀ ਜ਼ਿੰਮੇਵਾਰੀ ਵੀ ਲਈ ਗਈ ਹੈ, ਇੱਕ ਪਾਸੇ ਪੁਲਿਸ ਕਹਿ ਰਹੀ ਹੈ ਕਿ ਇਹ ਸਿਰਫ ਅਫਵਾਹ ਹੈ।
ਬਿਲਕੁਲ, ਦੇਖੋ ਪੁਸ਼ਪਾ, ਦੱਸਣਾ ਚਾਹੁੰਦਾ ਕਿ ਅੰਮ੍ਰਿਤਸਰ ਦੀ ਗੁਮਟਾਲਾ ਪੁਲਿਸ ਚੌਂਕੀ ਦੇ ਉੱਤੇ ਜਿਹੜਾ ਵਾ ਦੇਰ ਰਾਤ ਜਿਹੜਾ ਵਾ ਇੱਕ ਗ੍ਰਨੇਡ ਅਟੈਕ ਜਿਹੜਾ ਵਾ ਕੀਤਾ ਗਿਆ ਹੈ। ਹਾਲਾਂਕਿ ਪੁਲਿਸ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਹੈ ਕਿ ਇਹ ਕਿਸੇ ਤਰ੍ਹਾਂ ਦਾ ਗ੍ਰਨੇਡ ਅਟੈਕ ਸੀ ਜਾਂ ਕਿਸੇ ਤਰ੍ਹਾਂ ਦਾ ਹਮਲਾ ਸੀ। ਹਾਲਾਂਕਿ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦਾ ਕਹਿਣਾ ਹੈ ਕਿ ਇਹ ਇੱਕ ਤਰ੍ਹਾਂ ਦਾ ਗੱਡੀ ਦਾ ਜਿਹੜਾ ਰੇਡੀਏਟਰ ਬਲਾਸਟ ਹੋਇਆ ਸੀ, ਜਿਸ ਦਾ ਕੈਮੀਕਲ ਵੀ ਉੱਥੇ ਪਿਆ ਹੈ। ਤਾਂ ਪੁਲਿਸ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਹੈ। ਪਰ ਫਿਲਹਾਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜਾ ਇਹ ਬਲਾਸਟ ਹੋਇਆ ਸੀ ਉਸ ਦੀ ਜਾਣਕਾਰੀ ਵੀ ਗੈਂਗਸਟਰ ਹੈਪੀ ਪਸ਼ੀਆ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾ ਕੇ ਜਿਹੜੀ ਲਈ ਗਈ ਹੈ। ਹਾਲਾਂਕਿ ਅਸੀਂ ਉਸ ਸੋਸ਼ਲ ਮੀਡੀਆ ਪੋਸਟ ਦੀ ਪੁਸ਼ਟੀ ਨਹੀਂ ਕਰਦੇ, ਪਰ ਫਿਲਹਾਲ ਜਿਹੜੀ ਉਹ ਪੋਸਟ ਹੈ ਉਹ ਕਾਫੀ ਜ਼ਿਆਦਾ ਜਿਹੜਾ ਵਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਪੇਜ ਤੋਂ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਅੱਜ ਜੋ ਗੁਮਟਾਲਾ ਪੁਲਿਸ ਥਾਣਾ ਦੇ ਵਿੱਚ
ਪੁਲਿਸ ਵਾਲਿਆਂ ਦੇ ਉੱਪਰ ਗ੍ਰਨੇਡ ਅਟੈਕ ਹੋਇਆ ਹੈ, ਉਸ ਦੀ ਜ਼ਿੰਮੇਵਾਰੀ ਮੈਂ ਹੈਪੀ ਪਸ਼ੀਆ ਲੈਣਾ ਹੈ। ਇਸ ਚੀਜ਼ ਦਾ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ। ਤਾਂ ਗੈਂਗਸਟਰ ਹੈਪੀ ਪਸ਼ੀਆ ਪਿਛਲੇ ਬਹੁਤ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਪੁਲਿਸ ਚੌਂਕੀਆਂ ਜਾਂ ਥਾਣਿਆਂ ਦੇ ਉੱਤੇ ਜਿਹੜੇ ਗ੍ਰਨੇਡ ਅਟੈਕ ਹੋਏ ਨੇ, ਉਹਨਾਂ ਦੀ ਜ਼ਿੰਮੇਵਾਰੀ ਵੀ ਗੈਂਗਸਟਰ ਹੈਪੀ ਪਸ਼ੀਆ ਲੈ ਚੁੱਕਿਆ ਹੈ। ਤਾਂ ਜਿਹੜਾ ਇਹ ਗੁਮਟਾਲਾ ਪੁਲਿਸ ਚੌਂਕੀ ਹੈ, ਉੱਥੇ ਜੋ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੀ ਪੁਲਿਸ ਚੌਂਕੀ ਹੈ ਉਸ ਦੇ ਬਿਲਕੁਲ ਨਾਲ ਜਿਹੜਾ ਵਾ ਹਾਈਵੇ ਜਾਂਦਾ ਹੈ। ਹਾਈਵੇ ਦੇ ਉੱਪਰ ਤੋਂ ਜਿਹੜਾ ਪੁਲ ਦੇ ਉੱਪਰ ਤੋਂ ਜਿਹੜਾ ਵਾ ਉਹ ਦੋ ਨੌਜਵਾਨਾਂ ਵੱਲੋਂ ਕੋਈ ਇਤਰਾਜ਼ਯੋਗ ਵਸਤੂ ਜਿਹੜੀ ਵਾ ਸੁੱਟੀ ਗਈ ਹੈ, ਜਿਸ ਦੇ ਨਾਲ ਜਿਹੜਾ ਵਾ ਇਹ ਜਿਹੜਾ ਵਾ ਬਲਾਸਟ ਹੋਇਆ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਤੇ ਮੰਨਣ ਨੂੰ ਨਹੀਂ ਤਿਆਰ, ਪਰ ਫਿਲਹਾਲ ਜਿਸ ਤਰੀਕੇ ਨਾਲ ਗੈਂਗਸਟਰ ਹੈਪੀ ਪਸ਼ੀਆ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ, ਤਾਂ ਕਿਤੇ ਨਾ ਕਿਤੇ ਪੁਲਿਸ ਨੂੰ ਇੱਕ ਵਾਰ ਫਿਰ ਤੋਂ ਜ਼ਰੂਰ ਜਿਹੜਾ ਗੈਂਗਸਟਰ ਹੈਪੀ ਪਸ਼ੀਆ ਵੱਲੋਂ ਚੁਣੌਤੀ ਦਿੱਤੀ ਗਈ ਹੈ। ਤਾਂ ਪਿਛਲੇ ਦਿਨ ਜਿਹੜੀ ਇਹ ਅਜਨਾਲਾ ਥਾਣੇ ਦੇ ਬਾਹਰ ਆਈਈਡੀ ਬਰਾਮਦ ਹੋਈ ਸੀ, ਜਿਸ ਦੀ ਸੀਸੀਟੀਵੀ ਫੁਟੇਜ ਵੀ ਆਈ ਸੀ ਕਿ ਉਸ ਦੇ ਵਿੱਚ ਦੋ ਵਿਅਕਤੀ ਮੋਟਰਸਾਈਕਲ ਤੇ ਆਉਂਦੇ ਨੇ ਅਤੇ ਥਾਣੇ ਦੇ ਬਾਹਰ ਆਈਈਡੀ ਰੱਖ ਕੇ ਜਿਹੜਾ ਵਾ ਉਹ ਫਰਾਰ ਹੋ ਜਾਂਦੇ ਨੇ। ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਉਹਨਾਂ ਦੋਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਸੀ। ਤਾਂ ਉਹ ਦੋਨੇ ਗੁਰਗੇ ਜਿਹੜਾ ਵਾ ਗੈਂਗਸਟਰ ਹੈਪੀ ਪਸ਼ੀਆ ਦਾ ਜਿਹੜੇ ਕੰਮ ਕਰਦੇ ਸੀ, ਹੈਪੀ ਪਸ਼ੀਆ ਦੇ ਕਹਿਣ ਦੇ ਉੱਤੇ ਉਹਨਾਂ ਵੱਲੋਂ ਆਈਈਡੀ ਅਜਨਾਲਾ ਥਾਣੇ ਦੇ ਬਾਹਰ ਰੱਖੀ ਗਈ ਸੀ। ਤਾਂ ਉਸ ਤੋਂ ਬਾਅਦ ਜਿਹੜਾ ਵਾ ਮਜੀਠਾ ਥਾਣੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਸੀ। ਗੁਰਬਖਸ਼ ਨਗਰ ਚੌਂਕੀ ਦੀ ਗੱਲ ਕੀਤੀ ਜਾਵੇ, ਉੱਥੇ ਵੀ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਸੀ। Amritsar ਦੇ ਇਸਲਾਮਾਬਾਦ ਥਾਣੇ ਦੀ ਗੱਲ ਕੀਤੀ ਜਾਵੇ, ਉੱਥੇ ਵੀ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਸੀ। ਤਾਂ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਜ਼ਿਲ੍ਹੇ ਦੀ ਚੌਂਕੀਆਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਸੀ। ਤਾਂ ਇਹਨਾਂ ਸਾਰੀਆਂ ਹੀ ਘਟਨਾਵਾਂ ਦੀਆਂ ਜ਼ਿੰਮੇਵਾਰੀ ਜਿਹੜੀ ਵਾ ਗੈਂਗਸਟਰ ਹੈਪੀ ਪਸ਼ੀਆ ਵੱਲੋਂ ਲਈ ਜਾ ਚੁੱਕੀ ਹੈ। ਗੈਂਗਸਟਰ ਹੈਪੀ ਪਸ਼ੀਆ, ਜਿਸ ਦੇ ਉੱਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਮਾਮਲੇ ਦਰਜ ਨੇ। ਗੈਂਗਸਟਰ ਹੈਪੀ ਪਸ਼ੀਆ Amritsar ਜ਼ਿਲ੍ਹੇ ਦੀ ਤਹਿਸੀਲ ਅਜਨਾਲਾ ਦੇ ਪਿੰਡ ਪਸ਼ੀਆ ਦਾ ਰਹਿਣ ਵਾਲਾ ਹੈ। ਬਾਰਡਰ ਜ਼ਿਲ੍ਹਾ ਹੈ ਆਪਣਾ Amritsar, ਤਾਂ ਉਸ ਦੇ ਬਿਲਕੁਲ ਨਾਲ ਜਿਹੜਾ ਪਸ਼ੀਆ ਪਿੰਡ ਲੱਗਦਾ, ਜਿਹੜਾ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦਾ ਹੈ, ਉੱਥੋਂ ਦਾ ਉਹ ਰਹਿਣ ਵਾਲਾ ਹੈ। ਤਾਂ ਪਿਛਲੇ ਦਿਨ ਜਿਹੜਾ ਆਈਈਡੀ ਬਰਾਮਦ ਹੋਈ ਸੀ, ਉਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਗੈਂਗਸਟਰ ਹੈਪੀ ਪਸ਼ੀਆ ਦੀ ਮਦਰ ਅਤੇ ਉਸ ਦੀ ਭੈਣ ਨੂੰ ਵੀ ਜਿਹੜਾ ਵਾ ਗ੍ਰਿਫਤਾਰ ਕਰਕੇ ਉਸ ਕੋਲੋਂ ਪੁੱਛਗਿੱਛ ਕੀਤੀ ਜਾ ਚੁੱਕੀ ਹੈ। ਤਾਂ ਗੈਂਗਸਟਰ ਹੈਪੀ ਪਸ਼ੀਆ ਜਿਸ ਦੇ ਵਿੱਚ ਜਿਹੜਾ ਵਾ ਲਗਾਤਾਰ ਐਨਆਈਏ ਵੱਲੋਂ ਵੀ ਜਿਹੜਾ ਵਾ ਕਾਰਵਾਈ ਕੀਤੀ ਗਈ ਸੀ। ਪਿਛਲੇ ਦਿਨ ਐਨਆਈਏ ਵੱਲੋਂ ਵੀ ਗੈਂਗਸਟਰ ਹੈਪੀ ਪਸ਼ੀਆ ਦੇ ਉੱਤੇ 5 ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਸੀ ਕਿ ਜਿਹੜਾ ਵੀ ਵਿਅਕਤੀ ਗੈਂਗਸਟਰ ਹੈਪੀ ਪਸ਼ੀਆ ਬਾਰੇ ਜਾਣਕਾਰੀ ਦੇਵੇਗਾ, ਉਸ ਨੂੰ 5 ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ ਅਤੇ ਉਸ ਦੀ ਜਾਣਕਾਰੀ ਜਿਹੜੀ ਆ ਉਹ ਵੀ ਜਿਹੜੀ ਉਹ ਗੁਪਤ ਰੱਖੀ ਜਾਵੇਗੀ। ਗੈਂਗਸਟਰ ਹੈਪੀ ਪਸ਼ੀਆ ਇਸ ਵਕਤ USA ਦੇ ਵਿੱਚ ਬਹਿ ਕੇ ਇਹ ਸਾਰਾ ਮੋਡਿਊਲ ਚਲਾ ਰਿਹਾ ਹੈ। USA ਦੇ ਵਿੱਚ ਬੈਠ ਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਜਿਹੜਾ ਵਾ ਅੰਜਾਮ ਦੇ ਰਿਹਾ ਹੈ। ਪਰ ਫਿਲਹਾਲ ਪੁਲਿਸ ਲਈ ਇੱਕ ਵੱਡੀ ਚੁਣੌਤੀ ਹੈ ਗੈਂਗਸਟਰ ਹੈਪੀ ਪਸ਼ੀਆ, ਜਿਸ ਤਰੀਕੇ ਦੇ ਨਾਲ ਉਹ ਲਗਾਤਾਰ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਥਾਣਿਆਂ ਨੂੰ ਜਿਹੜਾ ਵਾ ਨਿਸ਼ਾਨਾ ਬਣਾ ਰਿਹਾ ਹੈ, ਇਸ ਤਰ੍ਹਾਂ ਦੇ ਹਮਲੇ ਕਰਵਾ ਰਿਹਾ ਹੈ, ਤਾਂ ਕਿਤੇ ਨਾ ਕਿਤੇ ਵੱਡੀ ਚੁਣੌਤੀ ਹੈ Punjab Police ਲਈ। ਪਰ ਫਿਲਹਾਲ Punjab Police ਦੀ ਗੱਲ ਕੀਤੀ ਜਾਵੇ ਤਾਂ Punjab Police ਦੇ ਅਧਿਕਾਰੀ ਬਿਲਕੁਲ ਵੀ ਮੰਨਣ ਨੂੰ ਤਿਆਰ ਨਹੀਂ ਹੈ ਕਿ ਕਿਸੇ ਤਰ੍ਹਾਂ ਦਾ ਅਟੈਕ ਸੀ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਪੁਲਿਸ ਮੁਲਾਜ਼ਮ ਦੀ ਬਾਹਰ ਗੱਡੀ ਖੜੀ ਸੀ, ਜਿਸ ਦਾ ਰੇਡੀਏਟਰ ਜਿਹੜਾ ਫਟਣ ਕਰਕੇ ਇਹ ਆਵਾਜ਼ ਆਈ ਹੈ। ਪਰ ਪੁਸ਼ਪਾ, ਗੱਲ ਇਹ ਹੈ ਕਿ ਇੰਨੀ ਠੰਡ ਅਤੇ ਇੰਨੀ ਧੁੰਦ ਦੇ ਬਾਵਜੂਦ ਵੀ ਕਿਸ ਤਰੀਕੇ ਦੇ ਨਾਲ ਇੱਕ ਖੜੀ ਗੱਡੀ ਦਾ ਰੇਡੀਏਟਰ ਫਟ ਸਕਦਾ, ਇਹ ਬਹੁਤ ਵੱਡਾ ਸਵਾਲ ਹੈ। ਪਰ ਫਿਲਹਾਲ ਪੁਲਿਸ ਇਸ ਨੂੰ ਮੰਨਣ ਨੂੰ ਤਿਆਰ ਨਹੀਂ ਹੈ। ਪਰ ਗੈਂਗਸਟਰ ਹੈਪੀ ਪਸ਼ੀਆ ਨੇ ਇਸ ਦੀ ਜ਼ਿੰਮੇਵਾਰੀ ਲੈ ਕੇ Amritsar ਪੁਲਿਸ ਨੂੰ ਜ਼ਰੂਰ ਜਿਹੜੇ ਵਾ ਉਹ ਚੁਣੌਤੀ ਦਿੱਤੀ ਹੈ। ਜੀ ਪੁਸ਼ਪਾ।
ਠੀਕ ਹੈ ਪੰਕਜ, ਇਹ ਜਾਣਕਾਰੀ ਸਾਂਝੀ ਕਰੋ ਕਿ ਜਿਹੜੀ ਪਹਿਲਾਂ ਦੋ ਗੁਰਗੇ ਫੜੇ ਗਏ ਸੀਗੇ, ਜਿਹੜੇ ਇਸਲਾਮਾਬਾਦ ਦੇ ਵਿੱਚ ਅਟੈਕ ਹੋਇਆ, ਹੋਰ ਵੀ ਤੁਸੀਂ ਪੁਲਿਸ ਥਾਣਿਆਂ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ, ਦੋ ਗੁਰਗੇ ਜਿਹੜੇ ਫੜੇ ਗਏ ਸੀਗੇ, ਕਿ ਉਹਨਾਂ ਵੱਲੋਂ ਹਲੇ ਪੁੱਛਗਿੱਛ ਜਾਰੀ ਹੈ, ਉਹਨਾਂ ਵੱਲੋਂ ਕੋਈ ਖੁਲਾਸੇ ਕੀਤੇ ਗਏ ਨੇ, ਕਿ ਹੈਪੀ ਪਾਸ਼ੀਆ ਬਾਰੇ ਪਤਾ ਲੱਗਿਆ ਹੈ ਕਿ ਫਿਲਹਾਲ ਉਹ ਕਿੱਥੇ ਰਹਿ ਰਿਹਾ ਹੈ ਜਾਂ ਫਿਰ ਅਗਲਾ ਉਸ ਦਾ ਟਾਰਗੇਟ ਕੀ ਹੈ?
ਬਿਲਕੁਲ, ਦੇਖੋ, ਗੈਂਗਸਟਰ ਹੈਪੀ ਪਸ਼ੀਆ ਜਿਹੜਾ USA ਦੇ ਵਿੱਚ ਬੈਠਾ ਹੋਇਆ ਹੈ, USA ਦੇ ਵਿੱਚ ਬੈਠ ਕੇ ਇਹ ਸਾਰਾ ਮੋਡਿਊਲ ਜਿਹੜਾ ਵਾ ਗੈਂਗਸਟਰ ਹੈਪੀ ਪਸ਼ੀਆ ਵੱਲੋਂ ਜਿਹੜਾ ਵਾ ਚਲਾਇਆ ਜਾ ਰਿਹਾ। ਜਿਸ ਤਰੀਕੇ ਨਾਲ ਮੈਂ ਜ਼ਿਕਰ ਕੀਤਾ ਕਿ ਅਜਨਾਲਾ ਥਾਣੇ ਦਾ, ਅਜਨਾਲਾ ਥਾਣੇ ਤੋਂ ਬਾਹਰ ਜਿਹੜੀ IED ਰੱਖੀ ਗਈ ਸੀ, ਉਸ ਦੇ ਜਿਹੜੇ ਦੋ ਵਿਅਕਤੀ ਜਿਹੜੇ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਸੀ, ਦੋ ਨੌਜਵਾਨ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਦੋਨਾਂ ਨੌਜਵਾਨਾਂ ਕੋਲੋਂ ਲਗਾਤਾਰ ਅੰਮ੍ਰਿਤਸਰ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਨਾਂ ਦਾ ਪਿਛਲੇ ਦਿਨ ਰਿਮਾਂਡ ਲਿਆ ਗਿਆ ਸੀ, ਰਿਮਾਂਡ ਲੈ ਕੇ ਵੀ ਜਿਹੜਾ ਪੁੱਛਗਿੱਛ ਕੀਤੀ ਗਈ ਸੀ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਵਾ ਉਹ ਨਾਬਾਲਗ ਸੀ, ਉਸ ਕੋਲੋਂ ਵੀ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਸੀ। ਤਾਂ ਇਹ ਜਿਹੜੇ ਗੁਰਗੇ ਜਿਹੜੇ ਉਸ ਲਈ ਕੰਮ ਕਰਦੇ ਨੇ, ਹਾਲਾਂਕਿ ਪਿਛਲੇ ਦਿਨ ਅੰਮ੍ਰਿਤਸਰ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਪੁਲਿਸ ਵੱਲੋਂ ਵੀ ਜਿਹੜਾ ਵਾ ਉਹ 10 ਤੋਂ 12 ਦੇ ਕਰੀਬ ਗੁਰਗੇ ਜਿਹੜੇ ਵਾ ਗੈਂਗਸਟਰ ਹੈਪੀ ਪਸ਼ੀਆ ਦੇ ਜਿਹੜੇ ਸੀ ਉਹ ਗ੍ਰਿਫਤਾਰ ਕੀਤੇ ਗਏ ਸੀ, ਜਿਹੜੇ ਪਲਾਨ ਬਣਾ ਰਿਹਾ ਸੀ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਪੁਲਿਸ ਥਾਣੇ ਦੇ ਉੱਤੇ ਅਟੈਕ ਕਰਨ ਦਾ। ਬਹੁਤ ਸਾਰੇ ਜਿਹੜੇ ਨੌਜਵਾਨ ਜਿਹੜੇ ਵਾ ਉਹ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ, ਜਿਹੜੇ ਗੈਂਗਸਟਰ ਹੈਪੀ ਪਸ਼ੀਆ ਲਈ ਕੰਮ ਕਰਦੇ ਸੀ, ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ, ਜਿਨ੍ਹਾਂ ਕੋਲੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁੱਛਗਿੱਛ ਦੌਰਾਨ ਵੱਡੇ ਖੁਲਾਸੇ ਵੀ ਜਿਹੜਾ ਜ਼ਰੂਰ ਹੋ ਰਹੇ ਨੇ, ਪਰ ਇਹ ਜਿਹੜੇ ਨੌਜਵਾਨ ਨੇ ਪੰਜਾਬ ਦੇ, ਜਿਹੜੇ ਨੌਜਵਾਨ ਜਿਹੜੇ ਬਾਰਡਰ ਜ਼ਿਲ੍ਹੇ ਦੇ ਰਹਿਣ ਵਾਲੇ ਨੇ, ਜਿਸ ਤਰੀਕੇ ਨਾਲ ਅੰਮ੍ਰਿਤਸਰ ਦੇ ਬਹੁਤ ਸਾਰੇ ਨੌਜਵਾਨ ਜ਼ਿਲ੍ਹੇ ਦੇ ਜਿਹੜੇ ਰਹਿਣ ਵਾਲੇ ਸੀ, ਗੁਰਦਾਸਪੁਰ ਜ਼ਿਲ੍ਹੇ ਦੇ ਬਹੁਤ ਸਾਰੇ ਨੌਜਵਾਨ ਰਹਿਣ ਵਾਲੇ ਸੀ, ਤਾਂ ਇਹਨਾਂ ਨੂੰ ਕੁਝ ਪੈਸਿਆਂ ਦਾ ਲਾਲਚ ਦੇ ਕੇ ਗੈਂਗਸਟਰ ਹੈਪੀ ਪਸ਼ੀਆ ਵੱਲੋਂ ਜਿਹੜਾ ਵਾ ਉਹ ਖਰੀਦਿਆ ਜਾਂਦਾ ਹੈ, ਕੁਝ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਨੂੰ ਜਿਹੜਾ ਭਰਮਾਇਆ ਜਾਂਦਾ ਹੈ ਇਸ ਤਰ੍ਹਾਂ ਦੇ ਕੰਮ ਕਰਵਾਉਣ ਵਾਸਤੇ। ਤਾਂ ਫਿਲਹਾਲ ਇਹ ਜਿਹੜੇ ਗੁਰਗੀ ਉਸ ਤੇ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਉਹਨਾਂ ਕੋਲੋਂ ਲਗਾਤਾਰ ਅੰਮ੍ਰਿਤਸਰ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਲੱਗ ਸਕੇ ਕਿ ਗੈਂਗਸਟਰ ਹੈਪੀ ਪਸ਼ੀਆ ਕਿਸ ਤਰ੍ਹਾਂ ਦਾ ਮੋਡਿਊਲ ਚਲਾ ਰਿਹਾ ਹੈ ਔਰ ਅੱਗੇ ਕਿਸ ਤਰ੍ਹਾਂ ਦੇ ਘਟਨਾਵਾਂ ਨੂੰ ਅੰਜਾਮ ਦੇਣ ਵਾਲਾ ਹੈ। ਪਰ ਫਿਲਹਾਲ ਗੈਂਗਸਟਰ ਹੈਪੀ ਪਸ਼ੀਆ ਜਿਹੜਾ ਵੱਡੀ ਚੁਣੌਤੀ ਬਣਿਆ ਹੈ Punjab Police ਲਈ, ਅੰਮ੍ਰਿਤਸਰ ਪੁਲਿਸ ਲਈ, ਜਿਹੜਾ USA ਦੇ ਵਿੱਚ ਬੈਠ ਕੇ ਇਹ ਵੱਡੀਆਂ ਘਟਨਾਵਾਂ ਨੂੰ ਅੰਜਾਮ ਜਿਹੜਾ ਵਾ ਉਹ ਦੇ ਰਿਹਾ। ਜੀ ਪੁਸ਼ਪਾ।
ਠੀਕ ਹੈ ਪੰਕਜ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ।